Jagraon ਨੇੜੇ ਗੁਰਦੁਆਰਾ ਨਾਨਕਸਰ ਮੱਥਾ ਟੇਕਣ ਆਏ ਨੌਜਵਾਨ ਨੂੰ ਉਸਦੇ ਹੀ ਦੋਸਤਾਂ ਨੇ ਜ਼ਹਿਰੀਲਾ ਪਦਾਰਥ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ। ਯਾਦਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਮੁੱਦਕੀ ਦਾ ਰਹਿਣ ਵਾਲਾ ਸੀ ਅਤੇ ਗਰੀਬ ਪਰਿਵਾਰ ਦਾ ਇਕਲੌਤਾ ਚਿਰਾਗ ਸੀ, ਜੋ ਆਪਣੇ ਬਿਰਧ ਮਾਪਿਆਂ ਦੇ ਘਰ ਹਨੇਰਾ ਕਰ ਗਿਆ। ਯਾਦਵਿੰਦਰ ਸਿੰਘ ਲੰਘੀ ਸ਼ਾਮ ਟਰੈਕਟਰ ਟਰਾਲੀ ਤੇ ਬੈਠ ਕੇ ਗੁਰਦੁਆਰਾ ਮੱਥਾ ਟੇਕਣ ਆ ਰਿਹਾ ਸੀ ਤਾਂ ਰਸਤੇ ਵਿੱਚ ਅਜੀਤਵਾਲ ਨੇੜੇ ਪਹਿਲਾਂ ਤੋਂ ਹੀ ਉਡੀਕ ਕਰ ਰਹੇ ਉਸਦੇ ਦੋਸਤ ਸੁਖਪ੍ਰੀਤ ਉਸ ਨੂੰ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਅਤੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਜ਼ਹਿਰੀਲਾ ਪਦਾਰਥ ਦੇ ਦਿੱਤਾ। ਸਿਹਤ ਜ਼ਿਆਦਾ ਵਿਗੜਨ ਤੋਂ ਬਾਅਦ ਉਸ ਨੂੰ ਹਸਪਤਾਲ ਪਹੁੰਚਾਉਣ ਲੱਗੇ ਤਾਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਜੋ ਕਿ ਅਚਾਨਕ ਜੋ ਕਿ ਨਾਨਕਸਰ ਬਰਸੀ ਸੀ ਸੰਤਾਂ ਮਹਾਂਪੁਰਸ਼ਾਂ ਦੀ, ਬੇਟਾ ਟਰੈਕਟਰ ਟਰਾਲੀ ਤੇ ਬੈਠ ਕੇ ਜਾ ਰਿਹਾ ਸੀ ਤੇ ਮੇਰੇ ਬੇਟੇ ਨੂੰ ਜਿਹੜੇ ਉਹਦੇ ਦੋਸਤ ਬਣ ਕੇ ਉਤਾਰ ਕੇ ਲੈ ਗਏ ਆ। ਇੱਕ ਸੀ ਸੁਖਪ੍ਰੀਤ ਸਿੰਘ ਸਨ of Gurtej Singh, Dagru ਦਾ ਇਹ ਨਿਵਾਸੀ ਹੈ ਸੁਖਪ੍ਰੀਤ ਸਿੰਘ, ਜੋ ਕਿ ਗੈਂਗਸਟਰ ਔਰ ਚਿੱਟੇ ਦਾ ਆਦੀ ਆ, ਵੀ ਇਹਦਾ ਰਿਕਾਰਡ ਮਾੜਾ ਹੈ, ਯਾਨੀ ਕਿ ਲੋਕਾਂ ਨੂੰ ਦਬਾਉਂਦਾ। ਦੂਸਰਾ ਹੈ ਗੁਰਸ਼ਰਨਪ੍ਰੀਤ ਸਿੰਘ ਜੀ ਸਨ of Gurcharan Singh ji, ਇਹ ਚੱਕਰ ਤੋਂ। ਇੱਕ ਇਹਦਾ ਭਰਾ ਬੱਬਨ ਆ ਸਨ of Gurcharan Singh ji Dagru, ਇਹ ਦੋਵੇਂ ਭਰਾ। ਇਹਨਾਂ ਸਾਰਿਆਂ ਨੇ ਮਿਲ ਕੇ ਮੇਰੇ ਬੱਚੇ ਨੂੰ ਉਤਾਰ ਕੇ ਜਿਹੜਾ ਹੈ, ਪਤਾ ਨਹੀਂ ਕਿਸ ਢੰਗ ਨਾਲ ਜਿਹੜਾ ਕਤਲ ਕੀਤਾ। ਬੱਚੇ ਦੀ ਡੈੱਡ ਬਾਡੀ ਜੋ ਉੱਥੇ ਸਰਪੰਚ ਨੇ ਸਾਨੂੰ ਦੱਸਿਆ, ਦੋਸ਼ੀ ਵੀ ਫੜਾਏ ਆ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਸਾਨੂੰ ਗਰੀਬਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹਨੂੰ ਸਜ਼ਾ ਦਿਓ। ਸਾਰੀ ਸੰਗਤ ਦਾ, ਸਾਰੀ ਸੰਗਤਾਂ ਦਾ, ਚੈਨਲਾਂ ਦਾ, ਸਾਰਿਆਂ ਦਾ ਧੰਨਵਾਦ ਜੀ।
ਇਸ ਮੌਕੇ ਤੇ ਐਸਐਚਓ ਕੁਲਜਿੰਦਰ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭੀ ਹੈ।
ਕੱਲ ਇੱਕ ਰੁਕਾ ਮਸੂਲ ਹੋਇਆ ਸੀ ਆਪਣੇ ਫਰੀਦਕੋਟ ਹਸਪਤਾਲ ਤੋਂ ਵੀ ਕੋਈ ਬੰਦਾ ਬਰੋਡ ਡੈਡ ਉੱਥੇ ਗਿਆ, ਯਾਦਵਿੰਦਰ ਸਾਹਿਬ ਦਾ ਲੜਕਾ। ਤੇ ਉਸ ਤੋਂ ਕੁਝ ਟਾਈਮ ਬਾਅਦ ਉਹ ਯਾਦਵਿੰਦਰ ਦੇ ਫਾਦਰ ਸਤਨਾਮ ਸਿੰਘ ਸਮੇਤ ਸਾਥੀਆਂ ਦੇ ਥਾਣੇ ਹਾਜ਼ਰ ਆਏ, ਜਿਹਨਾਂ ਸਾਰੀ ਗੱਲਬਾਤ ਦੱਸੀ ਸਾਨੂੰ। ਉਹਦੇ ਆਧਾਰ ਤੇ, ਉਹਨਾਂ ਦੇ ਫਾਦਰ ਦੇ ਆਧਾਰ ਤੇ ਮੁਕੱਦਮਾ ਨੰਬਰ 96 ਮਿਤੀ 28/8/25 ਨਸ਼ੇ ਦੇ 105 ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ। ਇਹ ਮੁਕੱਦਮਾ ਤਿੰਨ ਜਣਿਆਂ ਦੇ ਵਿਰੁੱਧ ਦਰਜ ਕੀਤਾ ਗਿਆ, ਸੁਖਪ੍ਰੀਤ ਸਿੰਘ, ਗੁਰਸਿਮਰਨ ਸਿੰਘ ਅਤੇ ਬਬਨ ਸਿੰਘ। ਤਿੰਨਾਂ ਵਿੱਚੋਂ ਇੱਕ ਮੁੰਡਾ ਸੀ ਸੁਖਪ੍ਰੀਤ ਸਿੰਘ, ਕੱਲ੍ਹ ਹੀ ਗ੍ਰਿਫਤਾਰ ਕਰ ਲਿਆ, ਬਾਕੀ ਦੋ ਦੀ ਗ੍ਰਿਫਤਾਰੀ ਬਾਕੀ ਹੈ। ਲਾਸ਼ ਦਾ ਅੱਜ ਪੋਸਟਮਾਰਟਮ ਡਾਕਟਰ ਦੇ ਬੋਰਡ ਤੋਂ ਕਰਵਾ ਕੇ ਵਾਰਸਾਂ ਹਵਾਲੇ ਕਰਤੀ ਹੈ। ਜੋ ਵੀ ਕਾਜ਼ ਆਫ ਡੈਥ ਆਊ ਅਤੇ ਤਫਤੀਸ਼ ਦੌਰਾਨ ਤੱਥ ਸਾਹਮਣੇ, ਉਸ ਨਾਲ ਅਗਲੀ ਤਫਤੀਸ਼ ਤੇ ਅਮਲ 'ਚ ਲਿਆਂਦੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।